ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੈ ਵੀ ਜੋਦੋ ਯਦੋ ਜੈਦ ਜਾਰੀ ਆ ਅੱਧਾ ਦਾ ਪੱਟਤਾ ਬਾਡਰ ਤੇ ਅੱਧਾ ਹੀ ਰਹਿ ਗਿਆ ਐ ਮੰਨ ਲਓ ਹਾਥੀ ਸੱਟ ਲੈ ਪੂਜ ਜੀ ਰਹਿ ਗਈ ਆ ਕੱਲ ਨੂੰ ਮੇਰਾ ਵੀਰ ਖਿੱਚਦੇ ਵੀ ਹਰਾ ਇੱਧਰ ਨੂੰ ਜਿਹਦੇ ਨੇੜੇ ਸ਼ੰਭੂ ਲੱਗਦਾ ਹੈ ਸ਼ੰਭੂ ਪਹੁੰਚ ਜਾਓ ਜਿਹਦੇ ਨੇੜੇ ਪਿੰਡਾਂ ਦੇ ਖਨੌਰੀ ਲੱਗਦਾ ਖਨੌਰੀ ਪਹੁੰਚ ਜਾਓ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਪਹੁੰਚੋ ਹਰ ਹਾਲ ਦੇ ਵਿੱਚ ਦਿੱਲੀ ਪਹੁੰਚਣਾ ਹੈ ਇਹਨਾਂ ਦਾ ਜ਼ੋਰ ਲੱਗਿਆ ਵਾ ਵੀ ਦਿੱਲੀ ਜਾਣ ਨਹੀਂ ਦੇਣਾ ਇਹਨਾਂ ਦੇ ਵੀ ਇੰਤਜ਼ਾਮ ਐਤਕੀ ਸਖਤ ਹੈ ਤੇ ਆਪਾਂ ਵੀ ਉਦੋਂ ਸਖਤ ਹੋ ਕੇ ਆਉਣਾ ਹਰ ਹਾਲ ਦੇ ਵਿੱਚ ਆਪਾਂ ਦਿੱਲੀ ਜਾਣਾ ਹੀ ਜਾਣਾ ਕਿਉਂਕਿ ਇੱਕ ਵਾਰੀ ਖਿਆਲ ਰੱਖਿਓ ਮੇਰੀ ਗੱਲ ਦਾ ਜੇ ਇਸ ਵਾਰ ਪੰਜਾਬ ਹਰਿਆਣਾ ਨਾਲ ਕੇ ਦਿੱਲੀ ਨਾ ਗਿਆ ਤਾਂ ਇਹਨਾਂ ਦੇ ਭਰਾਵੋ ਮੂੰਹ ਪੈਣਿਆ ਮੂੰਹ ਇਹ ਗੱਲ ਯਾਦ ਰੱਖਿਓ ਮਨੋਬਲ ਇੰਨਾ ਉੱਚਾ ਹੋਣਾ ਆਪਣਾ ਡਿੱਗਣਾ ਤੇ ਅੱਜ ਜਿਹੜੇ ਅਸੀਂ ਬੈਠੇ ਕਰਾਂ ਜੇ ਸੋਚੀ ਜਾਂਦੇ ਆ ਨਾ ਵੀ ਆਪਾਂ ਕੀ ਲੈਣਾ ਫਿਰ ਭੁੱਲ ਜਿਓ ਇਹਨਾਂ ਵਾਨੀਆਂ ਅਡਾਨੀਆਂ ਨੇ ਵੱਡੇ ਘਰਾਣਿਆਂ ਕੋਲੋਂ ਤੁਹਾਡੀਆਂ ਨਾ ਜ਼ਮੀਨਾਂ ਬਚਣ ਨਾ ਤੁਹਾਡਾ ਰਜਗਾਰ ਬਚੇ ਤੁਹਾਡੇ ਪੱਲੇ ਕੱਖ ਨਹੀਂ ਰਹਿਣਾ ਮੇਰੀ ਗੱਲ ਚ ਇੱਥੇ ਰੱਖਿਓ ਜੇ ਆਪਾਂ ਅੱਜ ਵੀ ਨਾ ਉੱਠ ਕੇ ਆਪਣੇ ਬਜ਼ੁਰਗਾ ਦੇ ਨਾਲ ਆਪਣੇ ਨੌਜਵਾਨ ਭਰਾਵਾਂ ਦੇ ਨਾਲ ਨਾ ਖੜੇ ਤਾਂ ਅਫਵਾਹਾਂ ਬਹੁ ਫਲਾਈ ਜਾਂਦੇ ਆ ਅੱਜ ਚਾਰ ਜੀ ਇੱਥੇ ਕਿਸਾਨ ਸ਼ਹੀਦ ਹੋ ਗਏ ਜੀ ਮਾਰੇ ਗਏ ਜੀ ਸ਼ੰਭੂ ਤੇ ਕੁਝ ਨਹੀਂ ਹੋਇਆ ਬਾਈ ਸੱਟਾਂ ਬਹੁਤ ਤੇ ਲੱਗੀਆਂ ਨੇ ਇਹੀ ਆਹੀ ਕੁਝ ਹੋ ਰਿਹਾ ਨਾ ਜਿਹੜੀ ਗੱਲ ਆਪਾਂ ਬਾਰ-ਬਾਰ ਕਰਦੇ ਆ ਕਿ ਦਿੱਲੀ ਸਾਨੂੰ ਬਾਰ-ਬਾਰ ਜ਼ਖਮ ਦਿੰਦੀ ਆ ਅੱਜ ਲੱਤਾਂ ਵੀ ਟੁੱਟੀਆਂ ਨੇ ਬਹੁਤ ਬੰਦੇ ਤੁਸੀਂ ਵੀਡੀਓ ਦੇਖ ਰਹੀਆਂ ਹੋਣਗੀਆਂ ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ ਅਥਰੂ ਕੈਸ ਵੀ ਮਾਰੀ ਗਈ ਡਾਂਗਾਂ ਨਾਲ ਲੋਕਾਂ ਦੀਆਂ ਲੱਤਾਂ ਤੋੜੀਆਂ ਗਈਆਂ ਕੁੱਟ ਕੇ ਸੂਏ ਵੀ ਮਾਰੇ ਗਏ ਆ ਟਰੈਕਟਰਾਂ ਦੇ ਵਿੱਚ ਜਾਣੇ ਮੈਂ ਕਹਿੰਦਾ ਕੋਈ ਕਸਰ ਛੱਡੀ ਨਹੀਂ ਅੱਜ ਕਈ ਪੱਤਰਕਾਰ ਵੀ ਜ਼ਖਮੀ ਹੋਏ ਆ ਸੋ ਪਰ ਕੋਈ ਗੱਲ ਨਹੀਂ ਸ਼ਿੰਗਰਸ਼ਾ ਦੇ ਵਿੱਚ ਇਹਨਾਂ ਨੇ ਜ਼ਬਰ ਕਰਨਾ ਹੈ ਇਹਨਾਂ ਦੇ ਜ਼ਬਰ ਦਾ ਜਵਾਬ ਆਪਾਂ ਸਵਰਨਾ ਦੇਣਾ ਆਜੋ ਮੇਰਾ ਵੀਰ ਜਿੰਨੇ ਵੀ ਨੌਜਵਾਨਾਂ ਨੂੰ ਖਾਸ ਤੌਰ ਤੇ ਮੇਰੀ ਅਪੀਲ ਹੈ ਕਿਉਂਕਿ ਨੌਜਵਾਨ ਹੀ ਮੋਰਚਿਆਂ ਦੀ ਜਿੰਦ ਜਾਨ ਹੁੰਦੇ ਆ ਪਿਛਲੇ ਵਾਰੀ ਵੀ ਆਪਾਂ ਦੇਖਿਆ ਵੀ 220 ਦੇ ਵਿੱਚ ਜਦੋਂ ਆਪਾਂ ਦਿੱਲੀ ਨੂੰ ਗਏ ਆ ਤਾਂ ਨੌਜਵਾਨਾਂ ਨੇ ਜਿਹੜੀ ਉਹ ਦਿੱਲੀ ਤੱਕ ਮੋਰਚੇ ਨੂੰ ਫਤਿਹ ਕੀਤਾ ਸੋ ਨੌਜਵਾਨੋ ਤੁਹਾਨੂੰ ਅਪੀਲ ਆ ਬਾਈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਕੱਲ ਨੂੰ ਆਪਾਂ ਇਹ ਮੋਰਚਾ ਜਿਹੜਾ ਬਾਰਡਰ ਬਣਾਇਆ ਹੋਇਆ ਜਿਹੜੇ ਬੈਰੀਕੇਡ ਲਾਏ ਹੋਏ ਨੇ ਜਿਹੜੀਆਂ ਕੰਧਾਂ ਗੱਡੀਆਂ ਹੋਈਆਂ ਤਾਰਾਂ ਵਛਾਈਆਂ ਹੋਈਆਂ ਇਹਨੂੰ ਤੋੜ ਕੇ ਇਹ ਮੋਰਚਾ ਕੱਲ ਨੂੰ ਫਤਿਹ ਹਰ ਹਾਲਚ ਕਰਨਾ ਸੋ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜਿੱਥੇ ਵੀ ਤੁਹਾਨੂੰ ਨੇੜੇ ਲੋਟਲਾ ਦਾ ਸ਼ੰਭੂ ਜਖਨੌਰੀ ਉਥੇ ਪਹੁੰਚ ਜਾ ਵੀਰ ਹੋਰ ਗੱਲਬਾਤ ਮੇਰੇ ਕਹਿਣੀ ਚਾਹੁੰਦੇ ਪਾਣੀ ਪਾਣੀ ਦੇ ਹਾਏ ਇੱਕ ਹੋਰ ਪੀ ਲੈ ਹੱਥ ਅਥਰੂ ਕਹਿੰਦੇ ਜਿਹੜੇ ਗੋਲੇ ਸਿੱਟਦੇ ਆ ਨਾ ਉਹਦੇ ਨਾਲ ਸਮੱਸਿਆ ਆਉਂਦੀ ਆ ਵੀ ਉਹ ਸਿੱਟਦੇ ਆ ਬਹੁਤ ਅੱਖਾਂ ਨੂੰ ਸੰਗ ਨੂੰ ਚੜਦਾ ਜਿੰਨਾ ਪਾਣੀ ਲਾਉਣੇ ਅੱਖਾਂ ਨੂੰ ਉਨਾਂ ਹੀ ਉਹ ਮੱਚਦਾ ਕਈ ਤਾਂ ਅਜ ਬੇਹੋਸ਼ ਵੀ ਹੋਏ ਆ ਜਦੋਂ ਗੋਲੇ ਸਿੱਟੇ ਆ ਮੇਰਾ ਵੀ ਜਿਹਦੇ ਕੋਲ ਢੋਲ ਆ ਆਪਣੇ ਵੱਡੇ ਸਪਰੇਅ ਵਾਲੇ ਉਹ ਜ਼ਰੂਰ ਨਾਲ ਲੈ ਕੇ ਆਇਓ ਉਹਨਾਂ ਦੀ ਬਹੁਤ ਲੋੜ ਹੈ ਅਗਰ ਢੋਲ ਦੇ ਨਾਲ ਜਿੰਨਾ ਪਾਣੀ ਛਿੜਕਾਂਗੇ ਪਾਣੀ ਛਿੜਕਣ ਦੇ ਨਾਲ ਉਤੇ ਗਿੱਲੀ ਬੋਰੀ ਸੱਟਣ ਦੇ ਨਾਲ ਉਹਦੀ ਜਿਹੜੀ ਗੈਸ ਜੀ ਆਉ ਖਤਮ ਹੋ ਜਾਂਦੀ ਆ ਜੁਕਦੇ ਪੀ ਲਾ ਕੇ ਵੱਧ ਤੋਂ ਵੱਧ ਤੁਸੀਂ ਢੋਲ ਪਾਣੀ ਵਾਲੇ ਨਾਲ ਲੈ ਕੇ ਸਪ੍ਰੇਅਰ ਢੋਲ ਹੁੰਦੇ ਆ ਉਹ ਢੋਲ ਨਾਲ ਲੈ ਕੇ ਆਉਣੇ ਤਾਂ ਕਿ ਪਾਣੀ ਨਾਲ ਜਿਹੜੀ ਉਹਦੀ ਗੈਸ ਆ ਉਹਨੂੰ ਖਤਮ ਕੀਤਾ ਜਾ ਸਕੇ ਨਾਲ ਬੋਰੀਆਂ ਬੋਰੀਆਂ ਵੀ ਹਾਂ ਜੀ ਸੀ ਵੀ ਬੋਰੀਆਂ ਜੀ ਸੀ ਵੀ ਜੀ ਸੀ ਵੀਆਂ ਦੀ ਵੀ ਲੋੜ ਆ ਵੀ ਜਿੰਨਾ ਭਰਾਵਾਂ ਕੋਲ ਜੀ ਸੀ ਵੀਆਂ ਹੈਗੀਆਂ ਨੇ ਉਹ ਵੀ ਲੈ ਕੇ ਆਓ ਮੈਨੂੰ ਪਤਾ ਲੱਗਿਆ ਵੀ ਅੱਜ ਕੋਈ ਜੇਸਵੀਂਆਂ ਸਾਡੇ ਪੰਜਾਬ ਚੋਂ ਲੈ ਕੇ ਵੀ ਆਏ ਸੀ ਭਰਾ ਪਰ ਇੱਥੇ ਪਿੱਛੇ ਕਿਤੇ ਇੱਥੇ ਪੈਂਦਾ ਕੋਈ ਸ਼ੈਲਦਰਜਾ ਪੈਂਦਾ ਹੈ ਜਿਹੜੇ ਪਾਸੇ ਪੈਲਸ ਜਾ ਵੀ ਪੈਂਦਾ ਹੈ ਉੱਥੇ ਵੀ ਰੋਕੀਆਂ ਚੰਗੀਆਂ ਕਹਿੰਦੇ ਜੇਸਵੀਂਆਂ ਪੁਲਿਸ ਵੱਲੋਂ ਸੋ ਕੋਈ ਗੱਲ ਨਹੀਂ ਬਾਈ ਜੇਸਵੀਂਆਂ ਜਿਹੜੀਆਂ ਭਰਾਵਾਂ ਕੋਲ ਹੈਗੀਆਂ ਕਿਉਂਕਿ ਇਸ ਤਰੀਕੇ ਨਾਲ ਜਿਹੜੇ ਮਜ਼ਬੂਤ ਕੀਤਾ ਹੋਇਆ ਹੈ ਨਾ ਕੰਮ ਉਹ ਜੇਸਵੀਂ ਨਹੀਂ ਪਟਣਗੀਆਂ ਸੋ ਅਪੀਲ ਹੈ ਜਿਹੜੇ ਬੰਦੇ ਕੋਲ ਜਿਹੜਾ ਵੀ ਸਾਧਨ ਹੈਗਾ ਬਾਈ ਤਕ ਕਾਲ ਨੂੰ ਲੈ ਕੇ ਮੇਰਾ ਵੀਰੇ ਇੱਥੇ ਪਹੁੰਚ ਜਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ